the horror. ਦੇ ਵਿੱਚ ਖਰੀਦੋ ਫਰੋਖਤ ਲਈ ਬਹੁਤ ਹੀ ਵੱਡਾ ਹਿੱਸਾ ਜਿਹੜਾ ਹੈ ਉਹ ਹੁੰਦਾ ਹੈ ਗਹਿਣੇ ਔਰ ਜਦੋਂ ਅਸੀਂ ਸੋਨੇ ਤੇ ਚਾਂਦੀ ਦੇ ਗਹਿਣਿਆਂ ਦੀ ਗੱਲ ਕਰਦੇ ਤੇ ਉਹਨਾਂ ਦੀ ਕੀਮਤਾਂ ਵਧਦੀਆਂ ਹੀ ਜਾ ਰਹੀਆਂ ਨੇ ਦੇਸ਼ ਦੇ ਰਾਜਸਥਾਨੀ ਦੇ ਸਰਾਫਾ ਬਾਜ਼ਾਰਾਂ ਦੇ ਵਿੱਚ ਚਾਂਦੀ ਦੀ ਕੀਮਤ ਨੇ ਤਿੱਖਾ ਵਾਧਾ ਦਿਖਾਇਆ ਹੈ ਔਰ ਸੋਮਵਾਰ ਦੇ ਵਿੱਚ ਜਦੋਂ ਅਸੀਂ ਗੱਲ ਕਰਦੇ ਸੋਮਵਾਰ ਦੇ ਤੇ 1 ਕਿਲੋ ਚਾਂਦੀ ਦੀ ਕੀਮਤ 15000 ਰੁਪਏ ਤੋਂ ਵੱਧ ਕੇ 265000 ਰੁਪਏ ਹੋ ਗਈ ਹੈ ਔਰ ਦੂਜੀ ਪਾਸੇ ਸੋਨੇ ਦੀ ਕੀਮਤ ਨੇ ਵੀ 143600 ਰੁਪਏ ਦਾ ਨਵਾਂ ਸਿਖਰ ਛੂ ਲਿਆ ਹੈ ਔਰ ਜਦੋਂ ਅਸੀਂ ਭਾਰਤੀ ਸਰਾਫ ਐਸੋਸੀਏਸ਼ਨ ਦੀ ਗੱ നടിവേ പ്വാൻ്റെ നോ പ്രതിശ് സദി ശുദ്ധത വാല ਸੋਨੇ ਦੀ ਕੀਮਤ ਸੋਮਵਾਰ ਨੂੰ 2.5 ਫੀਸਦੀ ਤੇ 2900 ਰੁਪਏ ਵਧੀ ਕਮਾਂਤਰੀ ਬਾਜ਼ਾਰ ਦੇ ਵਿੱਚ ਸੋਨੇ ਦੀ ਕੀਮਤ ਪਹਿਲੀ ਵਾਰ 4600 ਅਮਰੀਕੀ ਡਾਲਰ ਪ੍ਰਤੀ ਔਂਸ ਤੋਂ ਵੱਧ ਗਈ ਹੈ ਕੀਮਤਾਂ ਦੇ ਵਿੱਚ ਵਾਧਾ ਇਰਾਨ ਦੇ ਵਿੱਚ ਚੱਲ ਰਹੀ ਅਸ਼ਾਂਤੀ ਤੇ ਰੂਸ ਯੂਕਰੇਨ ਯੰਗ ਦੇ ਵਧਨ ਦੇ ਸੰਕੇਆਂ ਕਾਰਨ ਹੋਇਆ ਹੈ ਜਿਸ ਕਾਰਨ ਕਿ ਨਿਵੇਸ਼ਕ ਸੋਨੇ ਵਿੱਚ ਸੁਰੱਖਿਅਤ ਪਨਾਹ ਦਾ ਵਜੋਂ ਨਿਵੇਸ਼ ਕਰ ਰਹੇ ਨੇ ਪਿਛਲੇ ਸਾਲ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਇਹੀ ਤੇਜ਼ੀ ਆਈ ਕਿ ਅੱਜ ਹਰ ਨਿਵੇਸ਼ਕ ਇਹਨਾਂ ਵੱਲ ਖਿੱਚਿਆ ਜਾ ਰਿਹਾ ਖਾਸ ਕਰਕੇ ਚਾਂਦੀ ਵਿੱਚ ਸੋਨੇ ਨਾਲੋਂ ਵੱਧ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ ਸਾਲ 202 ਜਿਹੜੀ ਜਦੋਂ ਸੀ ਗੱਲ ਕਰਦੇ ਤੇ ਚਾਹਦੀ ਨੇ ਨਿਵੇਸ਼ਕਾਂ ਨੂੰ 180 ਵੀ ਸਰੀ ਦਾ ਸ਼ਾਨਦਾਰ ਟਰਨ ਦਿੱਤਾ ਤੇ ਅੱਜ ਵੀ ਚਾਹਦੀ ਨੇ MCX ਦੇ ਆਪਣੇ ਸਾਰੇ ਪੁਰਾਣੇ ਰਿਕਾਰਡ ਜਿਹੜੇ ਨੇ ਉਹ ਤੋੜ ਦਿੱਤੇ ਨੇ ਜਦਕਿ ਸੋਨੇ ਦੇ ਵਿੱਚ ਭਾਰੀ ਉਛਾਲ ਦੇਖਿਆ ਜਾ ਰਿਹਾ ਇਸ ਬਾਰੇ ਕਮੋਡਿਟੀ ਐਕਸਪਰਟ ਅਜੀ ਕੇਡਿਆ ਨੇ ਕਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਸਾਲ ਵੀ ਕੀਮਤਾਂ ਜੜੀਆਂ ਨੇ ਉਹ ਜ਼ਰੂਰ ਤੇ ਜ਼ਰੂਰ ਵਧਣਗੀਆਂ ਲੇਕਿਨ ਕਾਰਨ ਉਹਨਾਂ ਨੇ ਦੱਸਿਆ ਕਿ ਅਜੀ ਕੇਡਿਆ ਨੇ ਦੱਸਿਆ ਕਿ 2025 ਦੇ ਰਿਟਰਨ ਨੇ ਸਾਰੇ ਵਿੱਤੀ ਖਿਡਾਰੀਆਂ ਤੇ ਨਿਵੇਸ਼ਕਾਂ ਨੂੰ ਹੈਰਾਨ ਕਰ ਦਿੱਤਾ ਹੈ ਉਮੀਦ ਹੈ ਕਿ 2026 ਦੇ ਵਿੱਚ ਵੀ ਅਜਿਹਾ ਹੀ ਸਾਲ ਰਹੇਗਾ ਇਸ ਦੇ ਮੁੱਖ ਕਾਰਨ ਨੇ ਪੁੱਛਿਆ ਸੀ ਤਨਾਵ ਸਭ ਤੋਂ ਪਹਿਲਾਂ ਜੇ ਦੋਸੀ ਜੀਓਪੋਲਿਟিক্যাল ਟੈਂਸ਼ਨ ਦੀ ਗੱਲ ਕਰਦੇ ਦੁਨੀਆ ਭਰ ਦੇ ਵਿੱਚ ਜੋ ਚੱਲ ਰਿਹਾ ਖਿੱਚੋ ਤਾਣ ਅਤੇ ਡੋਨਲਡ ਟਰੰਪ ਦੀਆਂ ਨੀਤੀਆਂ ਇਸ ਦੇ ਕਾਰਨ ਜਿਹੜਾ ਹੈ ਉਹ ਬਾਜ਼ਾਰ ਦੇ ਵਿੱਚ ਅਨਿਸ਼ਚਿਤਤਾ ਬਣੀ ਹੋਈ ਹੈ ਨਾਲ ਦੇ ਨਾਲ ਵਿਆਜ ਦਰਾਂ ਦੀ ਕਟੌਤੀ ਦੀ ਗੱਲ ਕਰਦੇ ਤੇ ਫੈਡਰਲ ਰਿਜ਼ਰਵ ਵੱਲੋਂ ਵਿਆਜ ਦਰਾਂ ਘਟਾਉਣ ਦੀ ਸੰਭਾਵਨਾ ਹੈ ਕੇਂਦਰੀ ਬੈਂਕਾਂ ਦੀ ਖਰੀਦਦਾਰੀ ਦੀ ਜਦੋਂ ਗੱਲ ਕੀਤੀ ਜਾਂਦੀ ਹੈ ਤੇ ਦੁਨੀਆ ਭਰ ਦੇ ਕੇਂਦਰੀ ਬੈਂਕ ਲਗਾਤਾਰ ਸੋਨਾ ਖਰੀਦ ਰਹੇ ਨੇ ਈਟੀਐਫ ਦੇ ਵਿੱਚ ਨਿਵੇਸ਼ ਵੀ ਕਰ ਰਹੇ ਨੇ ਨਿਵੇਸ਼ਕ ਜਿਹੜੇ ਨੇ ਲਗਾਤਾਰ 골ਡ ਈਟੀਐਫ ਵਿੱਚ ਪੈਸਾ ਲਗਾ ਰਹੇ ਨੇ ਤੇ ਸਰਾਫਾ ਬਾਜ਼ਾਰ ਵਿੱਚ ਸੋਨੇ ਦੀਆਂ ਕੀਮਤਾਂ ਲਗਾਤਾਰ ਸੱਤਵੇਂ ਸਵਾਲ ਵੱਲ ਵਧ ਰਹੀਆਂ ਨੇ ਔਰ ਜਦੋਂ ਅਸੀਂ 12 ਜਨਵਰੀ ਦੀ ਗੱਲ ਕਰਦੇ ਤੇ 12 ਜਨਵਰੀ ਨੂੰ ਬਾਜ਼ਾਰ ਖੁੱਲਦੇ ਹੀ ਸੋਨੇ ਦੀ ਚਮਕ ਹੋਰ ਤੇਜ਼ ਹੋ ਗਈ ਉੱਤਰ ਪ੍ਰਦੇਸ਼ ਦੀ ਰਾਜਧਾਨੀ ਲਖਨਊ ਵਿੱਚ ਸੋਨਾ ਰਾ ਮਹਿੰਗਾ ਹੋ ਗਿਆ ਇਸੇ ਨਾਲ ਹੀ ਪਾਰਾਨਸੀ ਤੇ ਮੇਰਟ ਦੇ ਵਿੱਚ ਵੀ ਸੋਨੇ ਦੀ ਕੀਮਤ ਦੇ ਵਿੱਚ ਭਾਰੀ ਉਛਾਲ ਜਿਹੜਾ ਉਹ ਦਰਜ ਕੀਤਾ ਗਿਆ ਔਰ ਜਦੋਂ ਅਸੀਂ ਬਾਜ਼ਾਰਾਂ ਦੇ ਵਿੱਚ ਜ਼ੋਰਦਾਰ ਤੇਜ਼ੀ ਦੀ ਗੱਲ ਕਰਦੇ ਹਾਂ ਤੇ ਇਸ ਦੇ ਨਾਲ ਕਦਮ ਤਾਲ ਕਰਦੇ ਹਾਂ ਚਾਂਦੀ ਦੀ ਕੀਮਤ ਜਿਹੜੀ ਉਹ 15000 ਰੁਪਏ ਉਛਾਲ ਕੇ 265000 ਹੋ ਗਈ ਔਰ ਇਸ ਦੇ ਨਾਲ ਨਾ ਸੋਨਾ ਵੀ ਕਿਤੇ ਪਿੱਛੇ ਨਹੀਂ ਰਿਹਾ 144600 ਰੁਪਏ ਪ੍ਰਤੀ 10 ਗ੍ਰਾਮ ਦਾ ਨਵਾਂ ਰਿਕਾਰਡ ਬਣਾਇਆ ਉਧਰ ਪਰਚੂਰ ਮਹਿੰਗਾਈ ਦਾ ਦਸੰਬਰ ਦੇ ਵਿੱਚ ਵੱਧ ਕੇ 1.33 ਫੀਸਦੀ ਤੇ ਪਹੁੰਚ ਗਈ ਹੈ ਸੋ ਸੋਨੇ ਤੇ ਚਾਂਦੀ ਦੀਆਂ ਵਧਦੀਆਂ ਕੀਮਤਾਂ ਦੇ ਬਹੁਤ ਸਾਰੇ ਕਾਰਨ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਅੰਤਰਰਾਸ਼ਟਰੀ ਸਥਿਰਤੀ ਜਿਹੜਾ ਹੈ ਉਹ ਵਕਤ-ਵਕਤ ਬਦਲਾਅ ਇਸ ਦਾ ਕਾਰਨ ਬਣ ਜਿਹੜੇ ਉੱਥੇ ਨਾਲ ਦੇ ਨਾਲ ਜਦੋਂ ਤੁਸੀਂ ਨਿਵੇਸ਼ ਕਰ ਦੀ ਗੱਲ ਕਰ ਰਹੇ ਨੇ ਜ਼ਿਆਦਾ ਤੋਂ ਜ਼ਿਆਦਾ ਨਿਵੇਸ਼ ਕੀਤਾ ਜਾ ਰਿਹਾ ਔਰ ਬਹੁਤ ਸਾਰੇ ਲੋਕਾਂ ਨੂੰ ਜਿੱਥੇ ਫਾਇਦਾ ਹੋ ਰਿਹਾ ਉੱਥੇ ਜਦੋਂ ਆਮ ਜਨਤਾ ਦੀ ਗੱਲ ਕਰਦੇ ਤੇ ਬਹੁਤ ਹੀ ਜ਼ਿਆਦਾ ਭਾਰੀ ਨੁਕਸਾਨ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਕਿ ਕਿ ਵਿਆਹ ਦੇ ਦਿਨਾਂ ਦੇ ਵਿੱਚ ਆਮ ਖਰੀਦੋ-ਫਰੋਖਤ ਜਿਹੜੀ ਹੋ ਗੈਣਾਂ ਦੀ ਜ਼ਰੂਰ ਤੇ ਜ਼ਰੂਰ ਹੁੰਦੀ ਹੈ ਔਰ ਜਦੋਂ ਅਸੀਂ ਸਰਾਫਾ ਬਾਜ਼ਾਰਾਂ ਦੀ ਗੱਲ ਕਰਦੇ ਹਾਂ ਤੇ ਸਰਾਫਾ ਬਾਜ਼ਾਰਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਆਉਂਦੇ ਜ਼ਰੂਰ ਨੇ ਬਹੁਤ ਸਾਰੇ ਲੋਕੀ ਜਿਹੜੇ ਨੇ ਉਹ ਸੋਨੇ ਦੀਆਂ ਕੀਮਤਾਂ ਪਤਾ ਕਰਕੇ ਹੀ ਵਾਪਸ ਚਲੇ ਜਾਂਦੇ ਨੇ ਕਿਉਂਕਿ ਉਹਨਾਂ ਦੇ ਜੇਬ ਜਿਹੜੀ ਹੈ ਉਹ ਬਿਲਕੁਲ ਵੀ ਉਹਨਾਂ ਨੂੰ ਆਜ਼ਾਦੀ ਨਹੀਂ ਦਿੰਦੀ ਕਿ ਉਹ ਇੰਨਾ ਜ਼ਿਆਦਾ ਮਹਿੰਗਾ ਸੋਨਾ ਜਿਹੜਾ ਹੈ ਉਹ ਖਰੀਦ ਸਕਣ ਔਰ ਜਦੋਂ ਵੱਡੇ ਨਿਵੇਸ਼ਕਾਂ ਦੀ ਗੱਲ ਕਰਦੇ ਤਾਂ ਉਹ ਇਸ ਦੇ ਵਿੱਚ ਪੈਸਾ ਜ਼ਰੂਰ ਤੇ ਜ਼ਰੂਰ ਲਗਾ ਰਹੇ ਨੇ ਔਰ ਪ੍ਰੋਫਿਟ ਜਿਹੜਾ ਹੈ ਉਹਨਾਂ ਨੂੰ ਜ਼ਿਆਦਾ ਹੋ ਰਿਹਾ ਹੈ ਲੇਕਿਨ ਇਹ ਵੱਧ ਰਹੀਆਂ ਕੀਮਤਾਂ ਕਿਤੇ ਨੇ ਕਿਤੇ ਆਮ ਬਾ ਬਹੁਤ ਵੱਡੀ ਮੁਸ਼ਕਲ ਪੈਦਾ ਕਰੀਆਂ ਨੇ ਔਰ ਇਹ ਕਿਆਂ ਸਰਾਈਆਂ ਲਗਾਈਆਂ ਜਾ ਰਹੀਆਂ ਨੇ ਤੇ ਇਕ ਸਾਲ 2025 ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਉਛਾਲ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਤੇ ਇਕ ਸਾਲ 2026 ਦੇ ਵਿੱਚ ਵੀ ਇਹਨਾਂ ਕੀਮਤਾਂ ਦੇ ਵਿੱਚ ਭਾਰੀ ਵਾਧਾ ਜਿਹੜਾ ਹੈ ਉਹ ਜ਼ਰੂਰ ਤੇ ਜ਼ਰੂਰ ਦੇਖਿਆ ਜਾਵੇਗਾ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸੋਨੇ ਤੇ ਚਾਂਦੀ ਦੇ ਵਿੱਚ ਉਤਰਾ ਚੜਾਅ ਜਿਹੜਾ ਹੈ ਉਹ ਕਿੰਨਾ ਕੁ ਹੋਰ ਆ ਸਕਦਾ ਲੇਕਿਨ ਜਦੋਂ ਅਸੀਂ ਅਜੋਕੇ ਸਮੇਂ ਦੀ ਹੁਣ ਦੀ ਗੱਲ ਕਰਦੇ ਆ ਤੇ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਜੜੀਆਂ ਨੇ ਉਹ ਹੁਣ ਸੱਤਵੇਂ ਅਸਮਾਨ ਨੂੰ ਛੂ ਰਹੀਆਂ ਨੇ